ਭਗਤ ਸਿੰਘ ਹੋਰਾਂ ਦੇ ਸੁਪਨਿਆਂ ਦੀ ਆਜ਼ਾਦੀ ਉਦੋਂ ਪੂਰੀ ਹੋਊਗੀ ਜਦੋਂ ਲੋਕਾਂ ਦੇ ਕੋਲੇ ਪੂਰਨ ਆਜ਼ਾਦੀ ਹੋਊਗੀ। ਹੁਣ ਆਪਾਂ ਕੋਸ਼ਿਸ਼ ਕਰ ਰਹੇ ਹਾਂ ਤੇ ਕੋਸ਼ਿਸ਼ਾਂ ਨੂੰ ਬੂਰ ਵੀ ਪੈ ਰਿਹਾ। ਸਭ ਤੋਂ ਪਹਿਲਾਂ ਖੱਜਲ ਖੁਆਰੀ ਕਚਹਿਰੀਆਂ 'ਚ, ਉਹ ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਕਚਹਿਰੀਆਂ ਦੇ ਗੇੜੇ ਮਾਰਦੇ ਮਾਰਦੇ। ਸੁਰਜੀਤ ਪਾਤਰ ਜੀ ਨੇ ਲਿਖਿਆ, ਪਿੰਡ ਵਿੱਚ ਜਿਹਦੇ ਗੱਡੇ ਚੱਲਣ ਹੁਕਮ ਅਤੇ ਸਰਦਾਰੀ, ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਪਿੰਡ 'ਚ ਵੱਡੇ ਵੱਡੇ ਰੁਤਬੇ ਨੇ, ਸਲੂਟ ਹੁੰਦੇ ਨੇ, ਜਦੋਂ ਕਚਹਿਰੀਆਂ 'ਚ ਆ ਜਾਂਦੇ ਆ, ਉੱਥੇ ਬਾਹਰ ਖੜਾ ਇੱਕ ਚਪੜਾਸੀ ਕਹਿੰਦਾ, ਕਿੱਧਰ ਮੂੰਹ ਚੱਕਿਆ ਓਏ ਬੁੜਿਆ, ਤੈਨੂੰ ਜਦੋਂ ਕਹਿਤਾ ਤੇਰਾ ਕੰਮ ਨਹੀਂ ਹੋਣਾ, ਅਗਲੇ ਬੁੱਧਵਾਰ ਨੂੰ ਆਈਂ, ਅਗਲੇ ਵੀਰਵਾਰ ਨੂੰ ਆਈਂ। ਉਹ ਬੁੱਧਵਾਰ ਵੀਰਵਾਰ ਹੀ ਨਹੀਂ ਆਏ ਕਦੇ। ਸੋ ਜਦੋਂ ਦਸ ਮਾਰਚ ਨੂੰ ਰਿਜ਼ਲਟ ਆਇਆ, ਤੁਹਾਡੀ ਸਰਕਾਰ ਬਣੀ, ਤਾਂ ਪਹਿਲੇ ਭਾਸ਼ਣ 'ਚ ਕਿਹਾ ਸੀਗਾ, ਹੁਣ ਸਰਕਾਰ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਤੇ ਕਸਬਿਆਂ 'ਚੋਂ ਚੱਲੂਗੀ। ਡੀਸੀਆਂ ਨੂੰ ਕਿਹਾ ਹੋਇਆ ਹਫ਼ਤੇ 'ਚੋਂ ਦੋ ਦਿਨ ਪਿੰਡਾਂ 'ਚ ਜਾਣਾ, ਰਜਿਸਟਰੀਆਂ ਕਰੋ ਉੱਥੇ ਬਹਿ ਕੇ, ਏਡੀਸੀ ਨੂੰ ਨਾਲ ਲੈ ਜਾਓ, ਕੰਪਿਊਟਰ ਲੈ ਜਾਓ ਨਾਲ, ਅੱਜ ਕੱਲ੍ਹ ਤਾਂ ਜ਼ਮਾਨਾ ਹੀ ਕੰਪਿਊਟਰ ਦਾ ਹੈ। ਉਹ ਸਾਰੇ ਉੱਥੇ ਲੋਕਾਂ ਦੇ ਘਰੇ ਬਹਿ ਕੇ ਕਰੋ, ਤਾਂ ਪਿੰਡਾਂ ਦੇ ਵਿੱਚ ਜਾ ਕੇ ਸਰਕਾਰ ਤੁਹਾਡੇ ਦੁਆਰ ਨੂੰ ਆਉਣ ਦਾ ਪ੍ਰੋਗਰਾਮ ਚਲਾਇਆ, ਉਹਨੂੰ ਹੋਰ ਫਾਸਟ ਕਰਨਾ ਹੁਣ।